ਪੰਨੂ ਸਾਹਿਬ, ਜਿਵੇਂ ਮੈਂ ਇਹ ਗੱਲ ਕੀਤੀ ਹੈ, ਪਾਣੀ ਲੋਕਾਂ ਨੂੰ ਇਹ ਤਾਂ ਪਤਾ ਹੀ ਹੈ, ਅਸੀਂ ਕਿਉਂਕਿ ਸਾਡੀ ਤਾਂ ਅਰਦਾਸ ਦਾ ਹਿੱਸਾ, ਸਾਡਾ ਤਾਂ ਬਾਕੀ ਹੈ ਸਾਰਾ ਮਾਮਲਾ। ਹੁਣ ਖੜ੍ਹ ਕਿੱਥੇ ਗਏ? ਜੇ ਮੋਟੀ ਪਹਿਲਾਂ ਗੱਲ ਦੇਖਣੀ ਹੋਵੇ ਕਿ ਪੰਜਾਬ ਦਾ ਪਾਣੀ ਕਿੰਨਾ ਕੁ ਸਾਡੇ ਕੋਲ ਹੈ, ਕਿੰਨਾ ਅਸੀਂ ਇਹਨੂੰ ਵਰਤ ਰਹੇ ਹਾਂ ਕਿਸ ਤਰੀਕੇ ਦੇ ਨਾਲ, ਤੇ ਇਹ ਕਿੰਨੀ ਕੁ ਤੇਜ਼ੀ ਨਾਲ ਜਾ ਰਿਹਾ ਹੈ, ਕਿ ਕਿੱਥੇ ਖੜੀ ਹੈ ਸਾਡੀ ਉਹ ਡੈਡਲਾਈਨ, ਜਿਹੜੀਆਂ ਰਿਪੋਰਟਾਂ ਜਾਂ ਮਾਹਰਾਂ ਦੀਆਂ ਕਹਿੰਦੇ ਨੇ ਕਿ ਭਾਈ ਇਹ ਤਾਂ ਬਹੁਤ ਨੇੜੇ ਹੀ ਆ ਗਈ, ਇਹਦੇ ਬਾਰੇ ਸੋਚੋ ਕੁਛ ਨਾ ਕੁਛ।
ਹਮੀਰ ਜੀ, ਧੰਨਵਾਦ ਤੁਹਾਡਾ ਕਿ ਤੁਸੀਂ ਇੱਕ ਬਹੁਤ ਵਧੀਆ ਟੌਪਿਕ ਜਿਹੜਾ ਹੈ ਸਾਡੇ ਸਮਾਜ ਦੇ ਸਾਹਮਣੇ ਦਰਪੇਸ਼ ਹੈ। ਬਹੁਤ ਵੱਡੀ ਮੁਸ਼ਕਲ, ਮੁਸ਼ਕਲਾਂ ਤਾਂ ਹੋਰ ਬਹੁਤ ਨੇ, ਪਰ ਇਹ ਸਭ ਤੋਂ ਵੱਡੀ ਮੁਸ਼ਕਲ ਕਹੀਏ, ਕਿਉਂਕਿ ਪੰਜਾਬ ਜਿਹੜਾ ਹੈ ਇਹ ਪਾਣੀ ਦੇ ਨਾਂ ਤੇ ਹੀ ਇਹਦਾ ਨਾਂ ਪਿਆ ਤੇ ਪਾਣੀ ਦੇ ਬੇਸ ਤੇ ਹੀ ਇਹਦੀ ਸਰਵਾਈਵਲ ਹੈ। ਸੋ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤਾਂ ਪਾਣੀ ਦਾ ਹੀ ਸਾਡਾ ਬੇਸਿਕ ਸੰਬੰਧ ਹੈ। ਸਾਡੀ ਧਾਰਮਿਕ ਆਸਥਾ ਤੋਂ ਵੀ ਪਹਿਲੋਂ ਜਿਹੜਾ ਹੈਗਾ ਉਹ ਪਾਣੀ ਨਾਲ ਸਾਰਾ ਸੰਬੰਧਿਤ ਰਿਹਾ, ਵਾਬਸਤਾ ਰਿਹਾ। ਜਿਹੜੀ ਵੀ ਸੱਭਿਅਤਾ ਇੱਥੇ ਫੈਲੀ, ਵਧੀ, ਫੁੱਲੀ ਹਜ਼ਾਰਾਂ ਸਾਲਾਂ ਤੋਂ, ਉਹ ਪਾਣੀ ਦਰਿਆਵਾਂ ਦੇ ਕੰਢਿਆਂ ਦੇ ਉੱਤੇ, ਪਾਣੀ ਦੇ ਬੇਸ ਦੇ ਉੱਤੇ ਹੀ ਸਾਰਾ ਕੁਝ ਹੋਇਆ। ਪਰ ਹੁਣ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਤੁਸੀਂ ਹਰਮੀਤ ਜੀ ਦੇਖਿਆ ਹੋਣਾ ਕਿ 92-93 ਦੇ ਵਿੱਚ ਜਦੋਂ ਰਾਮ ਵਿਲਾਸ ਪਾਸਵਾਨ ਜੀ ਮਿਨਿਸਟਰ ਹੁੰਦੇ ਸੀ ਗਵਰਨਮੈਂਟ ਆਫ ਇੰਡੀਆ 'ਚ, ਤਾਂ ਉਹ ਬੜਾ ਮਖੌਲ ਨਾਲ ਕਹਿੰਦੇ ਹੁੰਦੇ ਸੀ ਵੀ ਆਹ ਸ਼ਹਿਰੀ ਲੋਕ ਬੋਤਲਾਂ ਦਾ ਪਾਣੀ ਪੀਣ ਵਾਲੇ, ਇਹ ਸਾਡੇ ਨਾਲ ਕੀ ਗੱਲ ਕਰਨਗੇ। ਕੁਛ ਇਸ ਤਰ੍ਹਾਂ ਦਾ ਬੜਾ ਮਖੌਲ ਕਰਦੇ ਹੁੰਦੇ ਸੀ ਤੇ ਅੱਜ ਉਹ ਬੋਤਲਾਂ ਦਾ ਪਾਣੀ ਹਰ ਇੱਕ ਬੰਦਾ ਪੀ ਰਿਹਾ ਤੇ ਉਸ ਤਰ੍ਹਾਂ ਦੀ ਹਾਲਾਤ ਇੰਨੇ ਸਮਿਆਂ ਦੇ ਵਿੱਚ ਹੀ ਸਾਡੇ ਸਾਹਮਣੇ ਆ ਗਈ ਹੈ। ਸੋ ਪੰਜਾਬ ਦਾ ਸੰਕਟ ਜਿਹੜਾ ਹੈ ਪਾਣੀਆਂ ਦਾ, ਉਹ ਬਾਕੀ ਮੁਲਕ ਨਾਲੋਂ ਤੇ ਬਾਕੀ ਹੋਰ ਦੁਨੀਆ ਨਾਲੋਂ ਇੱਕ ਬਹੁਤ ਜ਼ਿਆਦਾ ਸੀਰੀਅਸ ਪੋਜੀਸ਼ਨ ਦੇ ਵਿੱਚ ਆਪਾਂ ਆਏ ਹੋਏ ਹਾਂ, ਕਿਉਂਕਿ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਹੈ ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਗੰਧਲਾ ਵੀ ਹੋ ਰਿਹਾ ਤੇ ਖਤਮ ਵੀ ਹੋ ਰਿਹਾ। ਸੋ ਹੁਣ ਪੋਜੀਸ਼ਨ ਜੋ ਸਾਨੂੰ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ 2017 ਚ ਪਹਿਲੀ ਵਾਰੀ ਆਪਣੀ ਟੈਕਨੋਲੋਜੀ ਜਿਹੜੀ latest ਹੈ ਉਹ ਲਾ ਕੇ ਸਾਨੂੰ ਦੱਸ ਦਿੱਤਾ ਸੀ ਕਿ ਭਾਈ ਤੁਹਾਡਾ ਧਰਤੀ ਦੇ ਤਿੰਨਾਂ ਪੱਤਣਾਂ ਦੇ ਵਿੱਚ ਥੱਲੇ 260 ਮਿਲੀਅਨ ਏਕੜ ਫੁੱਟ ਪਾਣੀ ਪਿਆ, ਤੇ ਇਹ ਜਿਹੜਾ ਹੈਗਾ ਤੁਸੀਂ ਹਰੇਕ ਸਾਲ ਧਰਤੀ ਦੇ ਵਿੱਚ ਬਰਸਾਤ ਨਾਲ, ਦਰਿਆਵਾਂ ਨਾਲ, ਹੋਰ ਚੀਜ਼ਾਂ ਨਾਲ ਧਰਤੀ ਦੇ ਥੱਲੇ ਜਿਹੜਾ ਪਰਕੂਲੇਟ ਹੋ ਰਿਹਾ, ਜੀਰ ਹੋ ਰਿਹਾ, ਰੀਚਾਰਜ ਹੋ ਰਿਹਾ, ਉਹ 17 ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਉਹ ਧਰਤੀ ਦੇ ਥੱਲੇ ਜਾ ਰਿਹਾ ਤੇ ਤੁਸੀਂ 28 ਮਿਲੀਅਨ ਏਕੜ ਫੁੱਟ ਪਾਣੀ ਕੱਢ ਰਹੇ ਹੋ, ਤੁਸੀਂ 11 ਮਿਲੀਅਨ ਏਕੜ ਫੁੱਟ ਪਾਣੀ ਫਾਲਤੂ ਕੱਢ ਰਹੇ ਹੋ। ਤੇ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ 2039 ਦੇ ਵਿੱਚ, ਜਦੋਂ ਉਹਨਾਂ 25 ਸਾਲ ਕਿਹਾ ਸੀ 2017 ਚ, ਇਹ ਤੁਹਾਡਾ ਸਾਰਾ ਧਰਤੀ ਦੇ ਤਿੰਨਾਂ ਪੱਤਣਾਂ ਦਾ ਕੱਢਣਯੋਗ ਪਾਣੀ ਜਿਹੜਾ ਹੈ, ਪਹਿਲਾ ਪੱਤਣ 100 ਮੀਟਰ ਦਾ ਹੁੰਦਾ, ਦੂਜਾ 100 ਮੀਟਰ ਦਾ, ਤੀਜਾ ਫਿਰ 100 ਮੀਟਰ ਦਾ, ਇਹਦਾ ਮਤਲਬ 1000 ਫੁੱਟ ਤੱਕ ਦਾ ਜਿਹੜਾ ਹੈਗੇ ਨੇ, ਉਹਨਾਂ ਨੇ ਕਿਹਾ ਸੀ 2039 ਦੇ ਵਿੱਚ ਤੁਹਾਡਾ ਖਤਮ ਹੋ ਜਾਣਾ ਹੈ। ਉਦੋਂ 25 ਸਾਲ ਬਹੁਤ ਲੱਗਦੇ ਸੀ ਤੇ ਹੁਣ ਤਾਂ 13-14 ਸਾਲ ਹੀ ਰਹਿ ਗਏ। ਸੋ ਉਹ ਜਿਹੜਾ 39 ਚ ਕਿਹਾ ਸੀ, ਉਸ ਤੋਂ ਬਾਅਦ ਅਸੀਂ ਫਿਰ ਕੱਢਣ ਦੀ ਸਪੀਡ ਹੋਰ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਕਰ ਦਿੱਤੀ। ਕੁਝ ਬਰਸਾਤਾਂ ਨੇ ਕੁਝ ਇਸ ਤਰ੍ਹਾਂ ਦਾ ਹੋਇਆ ਕਿ ਬਰਸਾਤਾਂ ਘੱਟ ਪੈਣੀਆਂ ਸ਼ੁਰੂ ਹੋ ਗਈਆਂ।
ਤੇ ਉਹ 2039 ਦੀ ਥਾਂ ਤੇ ਹੁਣ ਸ਼ਾਇਦ 2035 ਜਾਂ 34 'ਚ ਹੀ ਖਤਮ ਹੋ ਜਾਏ, ਜਿਹੜੀ ਕਿ 9-10 ਸਾਲਾਂ ਦੇ ਵਿੱਚ ਹੀ ਹੈ। ਸੋ ਇਹਦਾ ਮਕਸਦ ਮਤਲਬ ਇਹ ਨਹੀਂਗਾ ਵੀ ਉਹ 1000 ਫੁੱਟ ਤੋਂ ਥੱਲੇ ਪਾਣੀ ਨਹੀਂ ਹੈ। ਕਈ ਥਾਵਾਂ ਦੇ ਉੱਤੇ 1000 ਫੁੱਟ ਤੋਂ ਪਾਣੀ ਥੱਲੇ ਨਹੀਂ ਹੈ। ਉਹਦਾ ਜਿਹੜਾ ਸੰਗਰੂਰ ਏਰੀਆ, ਜਿੱਥੇ ਸਭ ਤੋਂ ਵੱਧ ਪਾਣੀ ਕੱਢਿਆ ਜਾ ਰਿਹਾ, ਜਿਹਨੂੰ ਪੁਰਾਣਾ ਸੰਗਰੂਰ ਡਿਸਟ੍ਰਿਕਟ ਕਹਿ ਲਈਏ, ਜਿਹਦੇ 'ਚ ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ ਇਹ ਜ਼ਿਲ੍ਹੇ ਆਉਂਦੇ ਨੇ, ਇਹਨਾਂ ਦੇ ਵਿੱਚ 1000 ਫੁੱਟ ਤੋਂ ਥੱਲੇ ਇੱਕ ਬਹੁਤ ਵੱਡੀ ਰੌਕ ਹੈ, ਬਹੁਤ ਵੱਡੀ ਇੱਕ ਪੱਥਰ ਦੀ ਉਹ ਰੌਕ ਬਣੀ ਹੋਈ ਹੈ ਜੀ।
ਮਲੇਰਕੋਟਲਾ,
ਤੇ ਉੱਥੇ ਉਸ ਤੋਂ ਥੱਲੇ ਪਾਣੀ ਕੱਢਿਆ, ਹਾਂਜੀ, ਉਸ ਤੋਂ ਥੱਲੇ ਪਠਾਰ, ਉਸ ਤੋਂ ਥੱਲੇ ਕੱਢਿਆ ਨਹੀਂ ਜਾ ਸਕਦਾ।
ਚਟਾਨ ਜਿਹਨੂੰ ਕਹਿੰਦੇ ਆ ਇੱਕ ਵੱਡੀ।
ਪਰ ਬਾਕੀ ਜ਼ਿਲ੍ਹਿਆਂ 'ਚ ਕੁਝ ਥਾਵਾਂ ਤੇ ਕੱਢਿਆ ਜਾ ਸਕਦਾ, ਪਰ ਉੱਥੇ ਉਸ ਪਾਣੀ ਨੂੰ ਕੱਢਣ ਦੇ ਵਿੱਚ ਤੁਹਾਡਾ ਇੰਨਾ ਪੈਸਾ ਲੱਗਣਾ, ਇੰਨੀ ਐਨਰਜੀ ਲੱਗਣੀ ਹੈ, ਇੰਨੀ ਬਿਜਲੀ ਲੱਗਣੀ ਹੈ, ਤੇ ਉਹ ਕੱਢਣ ਦਾ ਫਿਰ ਫਾਇਦਾ ਕੋਈ ਨਹੀਂ ਹੋਣਾ। ਦੂਜਾ ਉਹਦੀ ਕੁਆਲਿਟੀ ਜਿਹੜੀ ਹੈ ਉਹ ਖਰਾਬ ਹੈ, ਉਹ ਫਸਲਾਂ ਵਾਸਤੇ ਵੀ ਦੂਜੇ ਪਾਸੇ ਵਾਸਤੇ ਵੀ ਖਰਾਬ ਹੈ। ਇਸ ਕਰਕੇ ਉਹਨਾਂ ਨੇ ਤਾਂ ਅਲਾਰਮ ਬੈਲਸ ਜਿਹੜੀਆਂ ਸੀ ਵਜਾ ਦਿੱਤੀਆਂ, ਤੋਂ ਅਸੀਂ ਤੁਸੀਂ ਆਪਣੇ ਜੋ ਸੁਹਿਰਦ ਬੰਦੇ ਨੇ ਪੰਜਾਬ ਵਾਸਤੇ, ਉਹ ਲਗਾਤਾਰ ਰੌਲਾ ਪਾਉਣ ਲੱਗੇ ਪਏ ਨੇ ਕਿ ਭਾਈ ਪੰਜਾਬ ਦੇ ਪਾਣੀ ਦੀ ਹਾਲਤ ਬਹੁਤ ਮਾੜੀ ਹੈ, ਇਹਨੂੰ ਸਾਂਭਣ ਵਾਸਤੇ ਕੋਸ਼ਿਸ਼ ਕਰੋ। ਦੁਨੀਆ ਦੇ ਹੋਰ ਖਿੱਤੇ ਦੇ ਵਿੱਚ, ਕਿਸੇ ਡਿਵੈਲਪਡ ਕੰਟਰੀਜ਼ ਦੇ ਵਿੱਚ ਇਹ ਹਾਲਤ ਹੋ ਗਈ ਹੁੰਦੀ, ਹੁਣ ਤੱਕ ਕਦੋਂ ਦੀ ਵਾਟਰ ਐਮਰਜੈਂਸੀ ਲੱਗੀ ਹੁੰਦੀ, ਤੇ ਜਦੋਂ ਵੀ ਤੇ ਇਹਦਾ ਵਾਟਰ ਪਾਣੀ ਦਾ ਜਿਹੜਾ ਹੈਗਾ ਉਹ ਰਾਸ਼ਨਿੰਗ ਹੋਈ ਹੁੰਦੀ ਜਾਂ ਹੋਰ ਬੜਾ ਕੁਝ ਹੋਇਆ ਹੁੰਦਾ, ਕਿਉਂਕਿ ਪਾਣੀ ਇੱਕ ਜਨਰੇਸ਼ਨ ਵਾਸਤੇ ਨਹੀਂ ਹੁੰਦਾ, ਪਾਣੀ ਸਦੀਆਂ ਸਦੀਆਂ ਵਾਸਤੇ, ਸਦੀਆਂ ਜਨਰੇਸ਼ਨਾਂ ਵਾਸਤੇ, ਸਿਵਲਾਈਜੇਸ਼ਨ ਦੇ ਰਹਿਣ ਵਾਸਤੇ ਇਹ ਪਾਣੀ ਦੀ ਲੋੜ ਹੁੰਦੀ ਹੈ। ਸੋ ਅਸੀਂ ਇੱਕ ਕ੍ਰਿਟੀਕਲ ਇਸ ਤਰ੍ਹਾਂ ਦੇ ਮੁਹਾਣੇ ਤੇ ਖੜੇ ਹਾਂ, ਜਿੱਥੇ ਜੇ ਹੁਣ ਅਸੀਂ ਫੈਸਲੇ ਨਹੀਂ ਲੈਂਦੇ, ਸਾਡੀਆਂ ਸਰਕਾਰਾਂ, ਸਾਡਾ ਸਮਾਜ, ਸਾਡੀ NGO, ਸਾਡੇ ਸੁਹਿਰਦ ਲੋਕ ਇਕੱਠੇ ਹੋ ਕੇ ਸਿਰ ਬੈਠ ਕੇ ਫੈਸਲੇ ਨਹੀਂ ਲੈਂਦੇ, ਤਾਂ ਫਿਰ ਹੋਰ 2-4 ਸਾਲ ਬਾਅਦ ਫਿਰ ਤਾਂ ਉਸ ਤੋਂ ਬਾਅਦ ਗੱਲ ਖਤਮ ਹੀ ਹੋ ਜਾਣੀ ਹੈ। ਫਿਰ ਡੈੱਡ ਬੋਡੀ ਦਾ ਕੀ ਕਰੋਗੇ, ਕੀ ਨਹੀਂ ਕਰੋਗੇ। ਸੋ ਇਸ ਕਰਕੇ ਇਹ ਬਹੁਤ ਹੀ ਸੀਰੀਅਸ ਤੇ ਬਹੁਤ ਹੀ ਨਾਜ਼ੁਕ ਆਪਾਂ ਦੁਹਾਣੇ ਤੇ ਖੜੇ ਹਾਂ, ਜਿੱਥੇ ਬਹੁਤ ਕੁਝ ਕਰਨਾ ਲੋੜੀਂਦਾ ਹੈ ਜੀ।
ਪਰ ਸਾਡੇ ਤਾਂ ਅਜੇ ਵੀ ਜਿਹੜੇ ਢੰਗ ਨਾਲ ਧੜਾ ਧੜ ਵਾਟਰ ਕਨੈਕਸ਼ਨ ਦਿੱਤੇ ਗਏ ਪਿਛਲੇ ਸਾਲਾਂ 'ਚ, 3 ਦਹਾਕੇ 4 ਦਹਾਕਿਆਂ ਦੇ ਵਿੱਚ, ਤੇ ਈਵਨ ਜੌਹਲ ਕਮੇਟੀ ਦੀ ਰਿਪੋਰਟ 86 ਚ ਆਈ ਸੀ, ਉਹਦੇ ਚ ਵੀ ਇੱਕ ਸੰਕੇਤ ਜੇ ਤਾਂ ਦਿੱਤੇ ਸੀ ਕਿ ਪਾਣੀ ਅਸੀਂ ਭੇਜ ਰਹੇ ਹਾਂ ਚੌਲਾਂ ਦੀ ਬਜਾਏ। ਐਕਚੁਅਲੀ ਇੰਨੇ ਲੰਮੇ ਸਮੇਂ ਦੇ ਵਿੱਚ ਸਾਡੀ ਸੁਸਾਇਟੀ ਸੈਂਸਿਟਾਈਜ਼ ਕਿਉਂ ਨਹੀਂ ਹੋਈ? ਮਤਲਬ ਇਹ ਵੀ ਨਹੀਂ ਕਿ ਸਾਨੂੰ ਪਤਾ ਨਹੀਂ, ਜਾਂ ਬਸ ਵੈਸੇ ਹੀ ਪੰਜਾਬੀ ਸੁਭਾਅ ਹੈ ਕਿ ਅਸੀਂ ਲਾਪਰਵਾਹੀ ਕੀਤੀ, ਜਾਂ ਜਿੰਨੇ ਵੀ ਲੋਕ ਸਾਡੇ ਕੋਲ ਸਾਇੰਟਿਸਟ ਸੀ, ਵਿਗਿਆਨੀ ਸੀ, ਪੋਲੀਟੀਸ਼ੀਅਨ ਸੀ, ਜਿਹੜੇ ਲੀਡ ਕਰ ਰਹੇ ਸੀਗੇ, ਉਹ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਸੀ, ਇਹ ਤਾਂ ਨਹੀਂ ਹੋ ਸਕਦਾ ਕਿ ਲੋਕ ਕਿਸੇ ਦੀ ਵੀ ਨਾ ਮੰਨਦੇ। ਮਤਲਬ ਜੇ ਇੱਕ ਮੁਹਿੰਮ ਸੁਹਿਰਦ ਤਰੀਕੇ ਨਾਲ ਚਲਾਈ ਜਾਂਦੀ, ਅਸੀਂ ਹੁਣ ਵੀ ਉਹ ਕੱਸੀਆਂ ਖਾਲੇ ਬੰਦ ਕਰਤੇ, ਸੂਏ ਵੀ ਬੰਦ ਕਰਤੇ, ਨਹਿਰੀ ਪਾਣੀ ਤਾਂ ਅਸੀਂ ਜਿੰਨਾ ਕੁ ਆਉਂਦਾ ਊਂ ਤਾਂ ਅਸੀਂ ਕਹਿੰਦੇ ਕਿ ਦੂਜੇ ਲੈ ਗਏ ਬਹੁਤਾ।
ਉਹ ਕਹਿੰਦੇ ਓਨੇ ਵਾਸਤੇ ਵੀ ਸਾਡੇ ਕੋਲ ਤਾਂ ਜਗ੍ਹਾ ਨਹੀਂ ਹੈ ਜੇ ਅਸੀਂ ਨਹੀਂ ਪਾਣੀ ਪੂਣੀ ਛਡਾਉਂਦੇ। ਹੁਣ ਕਈ ਇਲਾਕਿਆਂ ਦੇ ਲੋਕ ਇਹ ਲੱਗੇ ਨੇ, ਮੋਗੇ ਇਲਾਕੇ ਦੇ ਲੋਕ, ਮਲੇਰਕੋਟਲੇ ਦੇ ਲੋਕ ਪੈਦਲ ਯਾਤਰਾਵਾਂ ਕੀਤੀਆਂ ਕਿ ਸਾਨੂੰ ਤਾਂ ਦੁਬਾਰਾ ਨਹਿਰੀ ਪਾਣੀ ਦਿਓ, ਪੀਣ ਲਈ ਘੱਟੋ ਘੱਟ ਦਿਓ। ਇੰਨਾ ਕੁ ਲੋਕਾਂ 'ਚ ਇਹ ਜਾਗਰੂਕਤਾ ਇੰਨਾ ਕੁ ਤਾਂ ਆਈ ਹੈ, ਪਰ ਇਹ ਕੀਤਾ ਕਿਵੇਂ ਜਾਏਗਾ? ਕੋਈ ਇਹੋ ਜਿਹਾ ਚਾਂਸ ਹੈਗਾ ਕਿ ਨਹਿਰੀ ਪਾਣੀ ਜੇ ਸਾਡੇ ਕੋਲ ਯੂਜ਼ ਲਈ ਪ੍ਰੋਪਰ ਆ ਜੇ ਤਾਂ ਅਸੀਂ ਬਚਾ ਸਕਦੇ ਹਾਂ ਕੁਛ ਹਿੱਸਾ ਪਾਣੀ ਦਾ? ਫਿਰ ਦੂਜਾ
ਨਹੀਂ ਅਮੀਰ ਜੀ, ਆਪਾਂ ਇਹ ਜਿਹੜੀਆਂ ਤੁਸੀਂ ਸਵਾਲ ਕੀਤੇ ਨੇ, ਦੋ ਤਿੰਨ ਇਹਦੇ ਪਹਿਲੂ ਨੇ। ਪਹਿਲਾਂ ਤਾਂ ਇਹ ਕਿ ਕੀ ਅਸੀਂ ਜਦੋਂ ਸਾਨੂੰ ਪਤਾ ਹੈ ਕਿ ਸਮੱਸਿਆ ਏਡੀ ਵੱਡੀ ਹੈ, ਕੀ ਪੰਜਾਬੀ ਉਸ ਵਾਸਤੇ ਸੁਹਿਰਦ ਕਿਉਂ ਨਹੀਂ ਹੋਏ, ਉਸ ਵਾਸਤੇ ਸੋਚਣਾ ਕਿਉਂ ਨਹੀਂ ਸ਼ੁਰੂ ਕੀਤਾ? ਤੁਹਾਡੀ ਜਿਹੜੀ ਗੱਲ ਸੀਗੀ ਕਿ ਅਸੀਂ ਬੇਪਰਵਾਹ ਕਿਸਮ ਦੇ ਲੋਕ ਹਾਂ, ਲਾਪਰਵਾਹ ਕਿਸਮ ਦੇ ਲੋਕ ਹਾਂ, ਤੇ ਕਈ ਵਾਰੀ ਤਾਂ ਇਹ ਲੱਗਦਾ ਹੈ ਕਿ ਵੀ ਦੇਖੀ ਜਾਊਗੀ, ਜਿਹੜਾ ਸਾਡਾ ਦੇਖੀ ਜਾਏਗੀ ਵਾਲਾ ਸੁਭਾਅ ਹੈ ਉਹ ਬਹੁਤ ਸਾਡਾ ਨੁਕਸਾਨ ਕਰਦਾ ਹੈ। ਕਈ ਵਾਰੀ ਵੀ ਜਦੋਂ ਕਿਸਾਨਾਂ ਨਾਲ ਵੀ ਗੱਲਾਂ ਕਰੀਦੀਆਂ, ਉਹ ਕਹਿੰਦੇ ਮੇਰੇ ਇਕੱਲੇ ਵਾਸਤੇ ਥੋੜ੍ਹੀ ਖਤਮ ਹੋ ਜਾਣਾ, ਸਾਰੀ ਦੁਨੀਆ ਵਾਸਤੇ ਹੋਊਗਾ, ਜਿੱਥੇ ਸਾਰੀ ਦੁਨੀਆ ਜਾਏਗੀ ਉੱਥੇ ਅਸੀਂ ਚਲੇ ਜਾਵਾਂਗੇ। ਸੋ ਇਸ ਕਿਸਮ ਦਾ ਸੁਭਾਅ ਜਿਹੜਾ ਅਸੀਂ ਸਦੀਆਂ ਸਦੀਆਂ ਤੋਂ ਬਣਿਆ ਹੋਇਆ, ਆਪਾਂ ਨੂੰ ਪਤਾ ਹੀ ਹੈ ਕਿ ਇਸ ਤਰ੍ਹਾਂ ਦੇ ਜੀਓਗ੍ਰਾਫੀਕਲ ਖਿੱਤੇ 'ਚ ਆਪਾਂ ਰਹਿ ਰਹੇ ਸੀ, ਜਿੱਥੇ ਅਸੀਂ ਕਹਿੰਦੇ ਸੀ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਮਦ ਸ਼ਾਹੇ ਦਾ। ਸੋ ਉਸ ਕਿਸਮ ਦਾ ਸੁਭਾਅ ਜਿਹੜਾ ਇੱਕ ਤਾਂ ਉਹਦਾ ਬੜਾ ਵੱਡਾ ਅਸਰ ਹੈ। ਦੂਜਾ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਮਾਹਰਾਂ ਨੇ, ਸਾਇੰਟਿਸਟਸ ਨੇ ਇਹਦੇ ਬਾਰੇ ਗੱਲ ਕਿਉਂ ਨਹੀਂ ਕੀਤੀ, ਇਹ ਨਹੀਂ ਮੈਂ ਮੰਨ ਸਕਦਾ। ਮਾਹਰਾਂ ਨੇ ਬਹੁਤ ਗੱਲ ਕੀਤੀ ਹੈ, ਬਹੁਤ ਪਿੱਟ ਪਿੱਟ ਕੇ ਹਟੇ ਹੈ ਮਾਹਰ। ਡਾਕਟਰ ਜੌਹਲ 86 ਦੇ ਵਿੱਚ ਜਦੋਂ ਪਹਿਲੀ ਰਿਪੋਰਟ ਉਹਨਾਂ ਦੇ 88 ਚ ਆਈ, ਫਿਰ 2004 ਚ ਆਈ, ਉਸ ਤੋਂ ਬਾਅਦ ਅਲੱਗ-ਅਲੱਗ ਕਮਿਸ਼ਨਾਂ ਨੇ, ਅਲੱਗ-ਅਲੱਗ ਯੂਨੀਵਰਸਿਟੀ ਨੇ ਲਗਾਤਾਰ ਸਰਕਾਰ ਨੂੰ ਲਿਖਦੇ ਰਹੀ। ਇਹਦੇ ਵਾਸਤੇ ਹੁੰਦਾ ਇਹ ਹੈ ਕਿ ਫੈਸਲੇ ਜਿਹੜੇ ਨੇ ਉਹ ਪੋਲੀਟੀਕਲ ਐਗਜ਼ੀਕਿਊਟਿਵ ਨੇ ਕਰਨੇ ਹੁੰਦੇ। ਇਹਦੇ 'ਚ ਸਭ ਤੋਂ ਵੱਡਾ ਜਿਹੜਾ ਨੁਕਸਾਨ ਅਸੀਂ ਕੀਤਾ, ਚਲੋ ਪਹਿਲਾਂ ਤਾਂ ਇਹ ਆ ਗਿਆ ਵੀ ਭਾਰਤ ਸਰਕਾਰ ਨੇ ਸਾਡੇ ਤੇ ਝੋਨਾ ਕਿਸਮ ਦੀ ਫਸਲ ਥੋਪ ਦਿੱਤੀ। 78-79 ਦੇ ਵਿੱਚ ਅਸੀਂ 3 ਲੱਖ ਹੈਕਟੇਅਰ ਤੋਂ ਹੁਣ 32-33 ਲੱਖ ਹੈਕਟੇਅਰ ਤੇ ਪਹੁੰਚ ਗਏ, ਕਿਉਂਕਿ ਉਹਨਾਂ ਨੇ MSP ਦੇਤੀ, ਅਸ਼ੋਰਡ ਕਲੀਅਰੈਂਸ ਦੇਤੀ, ਹੋਰ ਸਾਰਾ ਕੁਝ ਫੈਸਿਲਿਟੀਆਂ ਦੇ ਦਿੱਤੀਆਂ। ਦੂਜਾ ਜਿਹੜਾ ਅਸੀਂ ਇਹਦੇ 'ਚ ਸਭ ਤੋਂ ਗਲਤ ਕੰਮ ਹੋਇਆ, ਉਹ 1997 ਦੇ ਵਿੱਚ ਉਸ ਵੇਲੇ ਦੀ ਸਰਕਾਰ ਨੇ, ਬਾਦਲ ਸਰਕਾਰ ਨੇ ਜਿਹੜਾ ਫ੍ਰੀ ਬਿਜਲੀ ਤੇ ਸਾਰਾ ਕੁਝ ਕਰਕੇ ਕੀਤਾ, ਉਹ ਵੀ ਬਹੁਤ ਗਲਤ ਗੱਲ ਹੋ ਗਈ।
97 ਦੇ ਵਿੱਚ।
ਹਾਲਾਂਕਿ ਕਈ ਵਾਰੀ ਉਹਦਾ ਪਛਤਾਵਾ ਵੀ ਕੀਤਾ ਗਿਆ ਪੋਲੀਟੀਕਲ ਲੈਵਲ ਤੇ, ਪਰ ਉਹਦੀ ਜੇ ਇੱਕ ਵਾਰੀ ਜੋ ਹੋ ਗਿਆ ਉਹ ਹੋ ਗਿਆ। ਸੋ ਉਹ ਜਿਹੜੀਆਂ ਗੱਲਾਂ ਸੀਗੀਆਂ, ਉਸ ਤੋਂ ਬਾਅਦ ਫਿਰ ਨਹਿਰੀ ਜਿਹੜਾ ਢਾਂਚਾ ਸੀ ਉਹ ਵੀ ਸਾਰਿਆਂ ਨੂੰ ਫ੍ਰੀ ਕਰ ਦਿੱਤਾ ਗਿਆ। ਉਹਦਾ ਵਿੱਚ ਜੋ ਆਬਿਆਨਾ ਆਪਾਂ ਲੈਂਦੇ ਸੀ ਉਹ ਸਾਰਾ ਬੰਦ ਹੋ ਗਿਆ, ਤੇ ਉਹ ਆਬਿਆਨਾ ਬੰਦ ਹੋਣ ਨਾਲ ਨਹਿਰੀ ਪਾਣੀ, ਟਿਊਬਵੈੱਲਾਂ ਦਾ ਪਾਣੀ ਫ੍ਰੀ ਮਿਲਣ ਦੇ ਨਾਲ ਉਹ ਨਹਿਰਾਂ ਦੇ ਉੱਤੇ ਜੋ ਸਾਡਾ ਮੁਨੱਸਰ ਸੀ ਉਹ ਹੌਲੀ ਹੌਲੀ ਖਤਮ ਹੋ ਗਿਆ। ਨਹਿਰਾਂ ਦੀ ਅਪਕੀਪ ਜਿਹੜੀ ਹੁੰਦੀ ਸੀ, ਨਹਿਰਾਂ ਨੂੰ ਸਾਨੂੰ ਹਰ ਇੱਕ ਸਾਲ 500-700 ਕਰੋੜ ਰੁਪਈਆ ਚਾਹੀਦਾ ਕਿ ਜੇ ਇਸ ਨਹਿਰੀ ਢਾਂਚੇ ਨੂੰ ਅਸੀਂ ਇਹਦੀ ਲਗਾਤਾਰ ਰਿਪੇਅਰ ਮੇਨਟੇਨੈਂਸ ਕਰਦੇ ਰਹਿਣਾ ਹੈਗਾ। ਉਹ ਮਿਲਣਾ ਬੰਦ ਹੋ ਗਿਆ ਕਿਉਂਕਿ ਪੈਸਾ ਨਹੀਂ ਸੀ ਆਉਂਦਾ, ਤੋ ਇਸ ਕਰਕੇ ਉਹ ਢਾਂਚਾ ਸਾਰਾ ਇੱਕ ਵਾਰੀ ਖਰਾਬ ਹੋ ਗਿਆ। ਤੋ ਇਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਜੇ ਆਪਾਂ ਉਹ ਢਾਂਚਾ ਦੁਬਾਰਾ ਸੈਟਅਪ ਹੋ ਜੇ ਤਾਂ ਕੀ ਕੋਈ ਉਹਦੇ ਨਾਲ ਕੰਮ ਠੀਕ ਹੋ ਸਕਦਾ? ਨਹੀਂ ਹੋ ਸਕਦਾ। ਸਾਡੇ ਕੋਲ ਪਾਣੀ ਜਿਹੜਾ ਹੈ ਉਹ ਸਾਡੀ ਐਲੋਕੇਸ਼ਨ ਜਿਹੜੀ ਤਿੰਨਾਂ ਦਰਿਆਵਾਂ ਤੋਂ ਹੈ ਉਹ 14.5 ਮਿਲੀਅਨ ਏਕੜ ਫੁੱਟ ਪਾਣੀ ਦੀ ਹੈ, ਤੇ ਅਸੀਂ ਜਿਹੜਾ ਪਾਣੀ ਵਰਤ ਰਹੇ ਹਾਂ ਝੋਨੇ ਵਾਸਤੇ, ਉਹ ਸਾਨੂੰ ਉਦੋਂ ਸਫੀਸ਼ੀਐਂਟ ਸੀ, ਉਦੋਂ ਠੀਕ ਸੀ ਜਦੋਂ ਅਸੀਂ ਝੋਨਾ ਨਹੀਂ ਸੀ ਵਰਤ ਰਹੇ, ਕਿਉਂਕਿ ਝੋਨੇ ਤੋਂ ਬਿਨਾਂ ਦੂਜੀਆਂ ਫਸਲਾਂ ਸੀ, ਮੱਕੀ ਸੀ, ਚਰੀਆਂ ਸੀ, ਸਬਜ਼ੀਆਂ ਸੀ, ਕਮਾਦ ਸੀ ਜਾਂ ਕਾਟਨ ਸੀ। ਉਸ ਏਰੀਏ ਦੇ ਵਿੱਚ ਉਹਨੂੰ ਬਹੁਤ ਥੋੜ੍ਹਾ ਪਾਣੀ ਚਾਹੀਦਾ। ਸੋ ਝੋਨੇ ਨੂੰ ਉਸ ਤੋਂ 4-5 ਗੁਣਾ ਜ਼ਿਆਦਾ ਪਾਣੀ ਚਾਹੀਦਾ। ਸੋ ਸਾਡਾ ਨਹਿਰੀ ਤੰਤਰ ਝੋਨੇ ਵਾਸਤੇ ਡਿਜ਼ਾਈਨ ਹੀ ਨਹੀਂ ਸੀ ਹੋਇਆ, ਕਿਉਂਕਿ ਉਦੋਂ ਝੋਨਾ ਸੀਗਾ ਹੀ ਨਹੀਂ। ਤੋ ਇਸ ਕਰਕੇ ਅਸੀਂ 14.5 MAF million ਏਕੜ ਫੁੱਟ ਪਾਣੀ ਜਿਹੜਾ ਹੈ, ਜਦੋਂ ਕਿ ਸਾਡੀ ਰਿਕੁਆਇਰਮੈਂਟ ਜਿਹੜੀ ਉਹ ਕੋਈ 52 53 ਮਿਲੀਅਨ ਏਕੜ ਫੁੱਟ ਦੀ ਹੈ, ਜਿਹਦੇ ਚੋਂ 28 ਮਿਲੀਅਨ ਏਕੜ ਫੁੱਟ ਤਾਂ ਆਪਾਂ ਧਰਤੀ ਚੋਂ ਕੱਢ ਲੈਂਦੇ ਹਾਂ, 14 14.5 ਮਿਲੀਅਨ ਏਕੜ ਫੁੱਟ ਇੱਥੋਂ ਲੈ ਲੈਂਦੇ ਹਾਂ, ਬਾਕੀ ਜਿਹੜੇ ਬਰਸਾਤ ਪੈਂਦੀ ਹੈ ਉਹ ਸਾਨੂੰ ਅਵੇਲੇਬਲ ਹੋ ਜਾਂਦਾ ਹੈ। ਸੋ ਇਹ ਪਾਣੀ ਨਾਲ ਸਾਡਾ ਗੱਲ ਨਹੀਂ ਬਣਨੀ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਲੋਕਾਂ ਦੇ ਵਿੱਚ ਇਹ ਦੁਬਾਰਾ ਮੁੜ ਕੇ ਅਸੀਂ ਆਏ ਹਾਂ ਉੱਧਰਲੇ ਪਾਸੇ ਨੂੰ ਕਿ ਜੀ ਸਾਨੂੰ ਪਾਣੀ ਚਾਹੀਦਾ। ਉਹਦਾ ਕਾਰਨ ਵੀ ਇਹ ਹੋਇਆ ਕਿ ਮੋਟਰਾਂ ਜਿਹੜੀਆਂ ਨੇ ਉਹ 5-500 6-600 ਫੁੱਟ ਤੇ ਚਲੀ ਗਈਆਂ, ਟੋਟੇ ਹਰੇਕ ਸਾਲ 10-10 ਫੁੱਟ ਦੇ ਪੈ ਰਹੇ ਨੇ। ਪਿਛਲੇ ਸਾਲ ਦੋ ਦੋ ਟੋਟੇ ਕਾਫੀ ਥਾਵਾਂ ਤੇ ਪੰਜਾਬ 'ਚ ਪਏ ਨੇ ਕਿਉਂਕਿ ਬਰਸਾਤ ਘੱਟ ਹੋਈ ਹੈ। ਤੇ ਇਸ ਸਾਲ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਗਰਮੀ ਬਹੁਤ ਪੈਣੀ ਹੈ ਤੇ ਬਰਸਾਤਾਂ ਹਰੇਕ ਸਾਲ ਪਿਛਲੇ 20 ਸਾਲ ਤੋਂ ਲਗਾਤਾਰ ਘਟ ਰਹੀਆਂ ਨੇ, ਇਸ ਵਾਰੀ ਵੀ ਜੇ ਦੋ ਦੋ ਤਿੰਨ ਤਿੰਨ ਟੋਟੇ ਪੈ ਗਏ ਖੇਤਾਂ 'ਚ ਤੇ ਫਿਰ ਬਚਣਾ ਕੱਖ ਨਹੀਂ। ਤੇ ਇਸ ਕਰਕੇ ਲੋਕਾਂ ਦੀ ਡਿਮਾਂਡ ਆਈ ਹੈ ਕਿ ਪਾਣੀ ਸਾਨੂੰ ਪ੍ਰੋਵਾਈਡ ਫੋਰ ਕੀਤਾ ਜਾਵੇ। ਉਹ ਜੇ ਕਰਨਾ ਤਾਂ ਉਹਦੇ ਵਾਸਤੇ ਸਾਡੇ ਕੋਲੇ ਬਹੁਤ ਵੱਡੀ ਫੰਡਿੰਗ ਦੀ ਜ਼ਰੂਰਤ ਹੈ, ਬਹੁਤ ਵੱਡਾ ਪੈਸਾ ਚਾਹੀਦਾ ਹੈ, ਜਿਹੜਾ ਨਹਿਰਾਂ ਤੋਂ ਪਾਣੀ ਖੇਤਾਂ ਤੱਕ ਲੈ ਕੇ ਜਾਣ ਵਾਸਤੇ ਸਾਨੂੰ ਜਿਹੜਾ ਕਮਾਂਡ ਸਿਸਟਮ ਹੈ ਉਹਨੂੰ ਡਿਵੈਲਪ ਕਰਨ ਵਾਸਤੇ, ਰੀਡਿਜ਼ਾਈਨ ਕਰਨ ਵਾਸਤੇ, ਖਾਲਾਂ ਨੇ, ਮੋਘੇ ਨੇ, ਉਹ ਸਾਰਾ ਕਰਨ ਵਾਸਤੇ ਬੜਾ ਪੈਸਾ ਚਾਹੀਦਾ, ਉਹ ਵੀ ਹੈ। ਪਲੱਸ ਸਾਡੀ ਜਿਹੜੀ ਰਿਕੁਆਇਰਮੈਂਟ ਹੋ ਗਈ ਝੋਨੇ ਦੀ, ਉਹਦੇ ਵਿੱਚ ਤਾਂ ਜਿੰਨਾ ਮਰਜ਼ੀ ਹੋ ਜਾਏ ਜੀ ਪੂਰਾ ਹੁੰਦਾ ਹੀ ਨਹੀਂ। ਹੁਣ 1 ਕਿਲੋ ਚੌਲ ਨੇ ਜਿਹੜੇ, 1 ਕਿਲੋ ਝੋਨਾ, ਚੌਲ ਤਾਂ 5000 ਲੀਟਰ ਲੈਂਦੇ ਨੇ, 4000 ਲੀਟਰ 1 ਕਿਲੋ ਝੋਨਾ 3700-3800 ਲੀਟਰ ਲੈਂਦਾ ਹੈਗਾ। ਉਹ ਤਾਂ ਇਹ ਹੋ ਗਿਆ ਕਿ ਹੁਣ ਸ਼ਾਰਟ ਡਿਊਰੇਸ਼ਨ ਵਾਲੀਆਂ ਕੁਝ ਵੈਰਾਈਟੀਆਂ ਆ ਗਈਆਂ ਜਿਹੜੀਆਂ ਘੱਟ ਪਾਣੀ ਲੈਂਦੀਆਂ ਨੇ, ਤੇ ਇਸ ਕਰਕੇ ਉਹਦੇ ਵਾਸਤੇ ਵੀ ਸਾਨੂੰ ਸੋਚਣਾ ਪਏਗਾ ਕਿ ਇਹਨਾਂ ਦਾ ਇਹ ਸਾਰੇ ਸਿਸਟਮ ਦਾ ਕਰਨਾ ਕੀ ਹੈ। ਖਾਸ ਕਰਕੇ ਉਹ ਏਰੀਆ ਜਿਵੇਂ ਪੁਰਾਣਾ ਸੰਗਰੂਰ ਦਾ ਏਰੀਆ, ਜਿਹਦੇ ਮੈਂ ਕਿਹਾ ਕਿ ਉਸ ਏਰੀਆ ਦੇ ਵਿੱਚ ਜਿਹੜੇ ਸਾਡੇ 10-12 ਬਲਾਕ ਨੇ, ਉੱਥੇ ਅਸੀਂ ਨਾਰਮਲੀ ਹੁੰਦਾ ਇਹ ਹੈ ਕਿ ਜਿੰਨਾ ਪਾਣੀ ਧਰਤੀ ਦੇ ਵਿੱਚ ਜੀਰਿਆ ਜਾਂਦਾ, ਜਿੰਨਾ ਪਾਣੀ ਪਰਕੂਲੇਟ ਹੁੰਦਾ, ਜਿੰਨਾ ਪਾਣੀ ਰੀਚਾਰਜ ਹੁੰਦਾ, ਉਸ ਤੋਂ ਜੇ ਅਸੀਂ ਮਾੜਾ ਜਿਹਾ ਫਾਲਤੂ ਪਾਣੀ ਕੱਢਦੇ ਹਾਂ, 101% ਕੱਢਦੇ ਹਾਂ, ਜੇ 100% ਕੱਢਦੇ ਹਾਂ, ਅਸੀਂ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਸੇਫ ਜ਼ੋਨ 'ਚ ਆ। ਤੇ ਜੇ ਉਸ ਤੋਂ ਵੱਧ ਕੱਢਦੇ ਹਾਂ ਤਾਂ ਫਿਰ ਐਕਸਪਲੋਇਟੇਸ਼ਨ ਆ ਜਾਂਦੀ ਹੈ, ਓਵਰ ਐਕਸਪਲੋਇਟੇਸ਼ਨ, ਜੇ 100 ਤੋਂ 110 150 ਕੱਢ ਲਿਆ ਸੀ। ਪਰ ਸਾਡੇ ਕੋਲੇ ਜਿਹੜੇ 150 ਬਲਾਕਸ ਨੇ, ਸਾਨੂੰ ਪਿਛਲੇ ਸਾਲ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਜਿਹੜੀ ਪਿਛਲੇ ਸਾਲ ਸਟੱਡੀ ਸਾਡੇ ਕੋਲ ਆਈ ਹੈ, ਉਹਨਾਂ ਨੇ ਕਿਹਾ ਤੁਹਾਡੇ 150 ਬਲਾਕ ਨੇ, ਉਹ ਚੋਂ 132 ਬਲਾਕਾਂ ਦੇ ਵਿੱਚ ਤੁਸੀਂ ਪਾਣੀ 100% ਤੋਂ ਵੱਧ ਕੱਢ ਰਹੇ ਹੋ। ਤੇ ਸਭ ਤੋਂ ਵੱਡੀ ਇੰਟਰਸਟਿੰਗ ਗੱਲ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ 49 ਬਲਾਕ ਇਸ ਤਰ੍ਹਾਂ ਦੇ ਨੇ ਜਿੱਥੇ ਤੁਸੀਂ 200% ਕੱਢ ਰਹੇ ਹੋ। ਉਸ ਤੋਂ ਅੱਗੇ ਹੋਰ ਕਿਹਾ ਉਹਨਾਂ ਨੇ ਕਿ ਇਹਨਾਂ 49 ਚੋਂ ਭਾਈ 11 ਬਲਾਕ ਸੰਗਰੂਰ ਦੇ, ਸੰਗਰੂਰ ਪੁਰਾਣੇ ਸੰਗਰੂਰ ਦੇ ਇਸ ਤਰ੍ਹਾਂ ਦੇ ਨੇ ਜਿੱਥੇ 300% ਕੱਢ ਰਹੇ ਹੋ ਤੁਸੀਂ। ਸੋ ਉੱਥੇ ਜਿੱਥੇ 300% ਜਾ ਰਿਹਾ, ਉੱਥੇ ਸਿਆਣੇ ਲੋਕਾਂ ਨੇ, ਯੂਨੀਵਰਸਿਟੀ ਨੇ, ਫਾਰਮਰਸ ਕਮਿਸ਼ਨ ਨੇ ਤੇ ਹੋਰਾਂ ਸਾਰਿਆਂ ਨੇ ਕਿਹਾ ਕਿ ਉੱਥੇ ਝੋਨੇ ਦੀ ਫਸਲ ਦਾ ਕੋਈ ਨਾ ਕੋਈ ਹੱਲ ਕੱਢੋ ਕਿ ਓਨੇ ਪੈਸੇ ਦੇਣ ਵਾਲੀ ਹੀ ਕੋਈ ਫਸਲ ਹੋਰ ਲਗਾਓ ਜਿੱਥੇ ਪਾਣੀ ਘੱਟ ਲੱਗੇ, ਤਾਂ ਕਿ ਕਿਸਾਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਪਾਣੀ ਦਾ ਵੀ ਨੁਕਸਾਨ ਨਾ ਹੋਵੇ।
ਕੋਈ ਹੋਰ ਫਸਲ
ਸੋ ਇਹ ਚੀਜ਼ਾਂ ਦੇ ਉੱਤੇ ਜੋ ਪੋਲੀਟੀਕਲ
ਪਰ ਸਾਡੇ ਡਾਇਵਰਸੀਫਿਕੇਸ਼ਨ ਦੀ ਗੱਲ ਵੀ ਬੜੀ ਦੇਰ ਤੋਂ ਚੱਲਦੀ ਹੈ, ਉਦੋਂ ਤੋਂ ਚੱਲਦੀ ਹੈ ਜੇ ਪਹਿਲੀ ਜੌਹਲ ਕਮੇਟੀ ਦੀ ਰਿਪੋਰਟ ਤੋਂ ਆਪਾਂ ਗੱਲ ਕਰਦੇ ਹਾਂ। ਪਰ ਸਾਡੇ ਨਾ ਤਾਂ ਕਣਕ ਝੋਨੇ ਨੂੰ ਬਦਲਣ ਦੇ ਲਈ ਪੰਜਾਬ 'ਚ ਜਾਂ ਨੈਸ਼ਨਲ ਕੋਈ ਰਿਸਰਚ ਹੋਈ ਹੈ ਦੂਜੀਆਂ ਫਸਲਾਂ ਤੇ ਬਹੁਤ ਜ਼ਿਆਦਾ।
ਜੀ।
ਰਿਸਰਚ ਦਾ ਮਤਲਬ ਹੁੰਦਾ ਟੈਕਨੋਲੋਜੀ ਵੀ ਚਾਹੀਦੀ ਹੈ ਉਹਨੂੰ ਕੰਪੈਟੀਬਲੀ ਜਾਂ ਉਹਨਾਂ ਚੀਜ਼ਾਂ ਲਈ। ਜਿਹੜੀ ਇੰਡਸਟਰੀ ਲੱਗੀ ਉਹ ਵੀ ਸਾਡੀ ਚੌਲਾਂ ਦੀ ਉਹ ਲੱਗੀ ਹੈ ਜ਼ਿਆਦਾ, ਮਤਲਬ ਸੈਲਰੀ ਲੱਗੇ ਨੇ, ਬਾਕੀ ਘੱਟ ਲੱਗੇ ਨੇ ਕੰਪੈਰੀਟਿਵਲੀ ਉਹਨਾਂ ਚੀਜ਼ਾਂ ਦੇ। ਤੇ ਇਹ ਤਾਂ ਪਾਲਿਸੀ ਦੇ ਕੰਮ ਨੇ ਗਵਰਨਮੈਂਟ ਆਫ ਇੰਡੀਆ ਦੇ ਔਰ ਸਟੇਟ ਗਵਰਨਮੈਂਟ ਦੇ ਕਿ ਜੇ ਅਸੀਂ ਬਦਲਣਾ ਬਿਲਕੁਲ ਹੀ ਤਾਂ ਉਹਨਾਂ ਏਰੀਆ ਦੇ ਵਿੱਚ ਕੋਈ ਉਹੋ ਜਿਹਾ ਮਾਹੌਲ ਪੈਦਾ ਕਰਨਾ ਜਿਹਦੇ 'ਚ ਬੰਦੇ ਨੂੰ ਲੱਗੇ ਕਿ ਸਾਲ ਨਹੀਂ, 2 ਸਾਲ, 4 ਸਾਲ ਦੇ ਵਿੱਚ ਉੱਥੇ ਪਹੁੰਚ ਜੂਗੀ ਇਹ ਗੱਲ। ਤੇ ਡਾਇਵਰਸੀਫਿਕੇਸ਼ਨ ਤਾਂ ਕਿਤੇ ਹੈ ਹੀ ਨਹੀਂ। ਕਾਟਨ ਸਾਡੀ ਬਰਬਾਦ ਹੋ ਗਈ, ਉਹ ਸਾਡੇ ਡਾਇਵਰਸਿਟੀ ਦਾ ਇੱਕ ਤਰੀਕਾ ਸੀਗਾ ਕਾਫੀ ਜਿਹੜਾ, ਸਗੋਂ ਹੁਣ ਉਹ ਬਿਲਕੁਲ ਹੀ 7 ਲੱਖ ਤੋਂ ਘਟਦਾ ਘਟਦਾ 70-75 ਹਜ਼ਾਰ ਤੇ ਹੈਕਟੇਅਰ ਤੇ ਆ ਗਿਆ। ਤੇ ਹੋਰ ਜਿਹੜੀਆਂ ਚੀਜ਼ਾਂ, ਇੱਕ ਮੱਕੀ ਦੀ ਮੈਂ ਸੁਣ ਰਿਹਾ ਸੀ, ਜਿਹੜੀ ਮੱਕੀ ਅਸੀਂ ਬਿਜਵਾਉਂਦੇ ਹਾਂ, ਉਹ ਕਹਿੰਦੇ ਉਹ ਵੀ ਪਾਣੀ ਓਨਾ ਹੀ ਲੈ ਰਹੀ ਹੈ ਜੇ ਮੱਕੀ ਤੇ ਵੱਲ ਚਲੇ ਜਾਓ, ਜਿਹੜਾ ਅੱਜ ਕੱਲ੍ਹ ਇੱਕ ਟ੍ਰੈਂਡ ਆ ਰਿਹਾ। ਤਾਂ ਅਲਟਰਨੇਟਿਵ ਕ੍ਰੌਪ ਪੈਟਰਨ ਜਿਹੜਾ ਤੁਸੀਂ ਸੈਕਟਰੀ ਐਗਰੀਕਲਚਰ ਵੀ ਰਹੇ ਹੋ, ਡਿਸਕਸ਼ਨਾਂ ਉਹਨਾਂ ਦਿਨਾਂ 'ਚ ਵੀ ਹੁੰਦੀਆਂ ਹੀ ਹੋਣਗੀਆਂ ਸਾਰੀਆਂ, ਤਾਂ ਇਹ ਕਿਉਂ ਨਹੀਂ ਹੋ ਪਾ ਰਿਹਾ? ਇਹਦੇ ਪਿੱਛੇ ਕੀ ਚਾਹੀਦਾ ਹੋਰ ਇਹਨੂੰ ਕਰਨ ਦੇ ਵਾਸਤੇ, ਮਤਲਬ ਕਿਸੇ ਨਾ ਕਿਸੇ ਨੂੰ?
ਦੇਖੋ, ਤੁਹਾਡੀ ਗੱਲ ਬਹੁਤ ਦਰੁਸਤ ਹੈ ਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਡਾਇਵਰਸੀਫਿਕੇਸ਼ਨ ਦੀ, ਵਿਭਿੰਨਤਾ ਦੀ ਗੱਲ ਕਰੀ ਜਾ ਰਹੇ ਹਾਂ, ਪਰ ਅਸੀਂ ਵਿਭਿੰਨਤਾ ਨੂੰ ਲਿਆ ਨਹੀਂ ਸਕੇ, ਕਿਉਂਕਿ ਵਿਭਿੰਨਤਾ ਆਉਣੀ ਹੈਗੀ ਹੈ ਸਰਕਾਰ ਦੀ ਪਾਲਿਸੀ ਬਦਲਣ ਦੇ ਨਾਲ। ਇਹ ਕਿਸਾਨ ਦੇ ਪੱਧਰ ਤੇ ਨਹੀਂ ਹੋਣੀ, ਇਹ ਸਰਕਾਰ ਦੀ ਪਾਲਿਸੀ ਪਰਸਪੈਕਟਿਵ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਾਲਿਸੀ ਪਲੈਨਿੰਗ ਦੇ ਲੈਵਲ ਦੇ ਉੱਤੇ ਪਹਿਲਾਂ ਗੱਲ ਹੁੰਦੀ ਹੈ। ਹੁਣ ਅਸੀਂ ਕੋਈ 10,000 ਕਰੋੜ ਰੁਪਏ ਦੀ ਸਬਸਿਡੀ ਜਿਹੜੀ ਹੈ ਉਹ ਮੋਟਰਾਂ ਦੀ ਪੰਜਾਬ ਸਰਕਾਰ ਦੇ ਰਹੀ ਹੈ, ਇਹ ਤਾਂ ਇੱਕ ਪਾਲਿਸੀ ਡਿਸੀਜਨ ਹੈ ਕਿ 10,000 ਕਰੋੜ ਰੁਪਏ ਆਪਾਂ ਇਧਰਲੇ ਪਾਸੇ ਦੇਣਾ ਹੈ। ਸੋ ਇਸੇ ਤਰੀਕੇ ਨਾਲ ਪਾਲਿਸੀ ਡਿਸੀਜਨ ਹੁੰਦੇ ਨੇ। ਹੁਣ 10,000 ਕਰੋੜ ਦੇ ਕਰੀਬ ਹੁਣ ਘਰਾਂ ਦੀ 300 ਯੂਨਿਟ ਵਾਲੀ, ਉਹ ਵੀ ਲਗਭਗ 10,000 ਕਰੋੜ ਰੁਪਏ, ਕਿਉਂਕਿ ਇਹ ਪਾਲਿਸੀ ਡਿਸੀਜਨ ਲਏ ਨੇ ਸਰਕਾਰ ਨੇ। ਜਦੋਂ ਸਰਕਾਰ ਇਸ ਤਰ੍ਹਾਂ ਦੇ ਵੱਡੇ ਪਾਲਿਸੀ ਡਿਸੀਜਨ ਲੈਂਦੀ ਹੈ ਤਾਂ ਇਹ ਪਾਲਿਸੀ ਡਿਸੀਜਨ ਵੀ ਸਰਕਾਰਾਂ ਲੈ ਸਕਦੀਆਂ ਨੇ ਕਿ ਕਿਸ ਤਰੀਕੇ ਨਾਲ ਡਿਵਰਸੀਫਿਕੇਸ਼ਨ ਕਰਨੀ। ਤੁਸੀਂ ਮੱਕੀ ਦੀ ਗੱਲ ਕੀਤੀ ਹੈ, ਮੱਕੀ ਸਾਡੀ ਇੱਕ ਨੇਟਿਵ ਕ੍ਰੌਪ ਹੈ। ਜਦੋਂ ਝੋਨਾ ਨਹੀਂ ਸੀ ਆਇਆ ਤਾਂ ਸਾਡੇ ਕੋਲੇ ਖਰੀਫ ਦੇ ਵਿੱਚ, ਹਾੜੀ ਦੇ ਵਿੱਚ ਮੇਨਲੀ ਦੋਨੇ ਫਸਲਾਂ ਹੁੰਦੀਆਂ ਸੀ, ਜਾਂ ਕਾਟਨ ਹੁੰਦੀ ਸੀ ਜਾਂ ਮੱਕੀ ਹੁੰਦੀ ਸੀ। ਸੋ ਮੱਕੀ ਹੌਲੀ ਹੌਲੀ, ਕਿਉਂਕਿ ਤੁਹਾਡੀ ਗੱਲ ਸਹੀ ਹੈ ਕਿ ਉੱਤੇ ਰਿਸਰਚ ਡਿਵੈਲਪਮੈਂਟ ਨਹੀਂ ਹੋਈ, ਉਹਦੇ ਤੇ ਪੈਸਾ ਨਹੀਂ ਲੱਗਿਆ, ਉੱਤੇ ਉਨੀ ਤਵੱਜੋ ਨਹੀਂ ਗਈ, ਇਸ ਕਰਕੇ ਮੱਕੀ ਹੌਲੀ ਹੌਲੀ ਖਤਮ ਹੋ ਗਈ। ਪਰ ਹੁਣ ਮੱਕੀ ਦੀ ਜਿਹੜੀ ਕ੍ਰੌਪ ਹੈ ਉਹ ਬਹੁਤ ਸੋਹਣੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ। ਜਿਹੜੀ ਤੁਸੀਂ ਮੱਕੀ ਦੀ ਗੱਲ ਕਰਦੇ ਹੋ, ਜਿਹੜੀ ਬਹੁਤ ਪਾਣੀ ਲੈਣ ਵਾਲੀ ਹੈ, ਉਹ ਹੈਗੀ ਹੈ ਸਿਆਲੂ ਮੱਕੀ ਆਪਾਂ ਕਹਿ ਦਈਏ, ਜਾਂ ਜਿਹੜੀ ਫਰਵਰੀ ਚ ਬੀਜੀ ਜਾਣ ਵਾਲੀ ਮੱਕੀ ਹੈ, ਜਿਹਦਾ ਕਿ ਏਰੀਆ ਪੰਜਾਬ ਦੇ ਵਿੱਚ ਉਨਾ ਕੁ ਹੁੰਦਾ ਜਿੰਨਾ ਕੁ ਆਲੂਆਂ ਦਾ ਏਰੀਆ ਹੁੰਦਾ, ਕੋਈ ਲੱਖ, 1.5 ਲੱਖ, 2 ਲੱਖ ਹੈਕਟੇਅਰ ਤੱਕ ਦਾ ਏਰੀਆ ਹੁੰਦਾ ਹੈ।
ਸਿਆਲੋ ਮੱਕੀ।
ਪਰ ਜਿਹੜੀ ਮੱਕੀ ਦੀ ਆਪਾਂ ਗੱਲ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਉਹ ਮੱਕੀ ਦੀ ਗੱਲ ਕਰਦੇ ਹਾਂ ਖਰੀਫ ਮੇਜ਼ ਦੀ, ਜਿਹੜੀ ਕਿ ਆਪਣਾ ਜੂਨ ਦੇ ਮਹੀਨੇ 'ਚ ਬੀਜੀ ਜਾਂਦੀ ਹੈ ਤੇ ਸਤੰਬਰ ਦੇ ਮਹੀਨੇ 'ਚ ਵੱਢੀ ਜਾਂਦੀ ਹੈ। ਸੋ ਕੋਈ ਜ਼ਮਾਨਾ ਸੀ ਕਿ ਉਹ ਪੰਜਾਬ ਦੇ ਵਿੱਚ ਉਹਦੀ ਜਿਹੜੀ ਪਰ ਹੈਕਟੇਅਰ ਯੀਲਡ ਸੀ, ਪਰ ਏਕੜ ਇੱਕ ਕਿੱਲੇ ਦੇ ਵਿੱਚ ਉਹ 15-16 ਕੁਇੰਟਲ ਨਿਕਲਦੀ ਸੀ। ਪਰ ਹੁਣ ਜਿਹੜੀਆਂ ਹਾਈਬ੍ਰਿਡ ਨਵੀਆਂ ਆ ਗਈਆਂ, ਯੂਨੀਵਰਸਿਟੀਆਂ ਨੇ ਦਿੱਤੀਆਂ, ਪ੍ਰਾਈਵੇਟ ਕੰਪਨੀਆਂ ਦੀਆਂ ਬਹੁਤ ਆ ਗਈਆਂ, ਉਹ 27-28 ਕੁਇੰਟਲ ਤੱਕ ਵੀ ਚਲੀ ਗਈਆਂ। ਕੁਝ ਕੰਪਨੀਆਂ ਤਾਂ ਆਪਣੀ 30-32 ਕੁਇੰਟਲ ਦੀ ਗੱਲ ਵੀ ਕਰਦੀਆਂ ਨੇ। ਸੋ ਉਹ ਇੱਕ ਤਾਂ ਗੱਲ ਹੋ ਗਈ ਕਿ ਟੈਕਨੋਲੋਜੀ ਲੈਵਲ ਤੇ ਟੈਕਨੋਲੋਜੀ ਸਾਡੇ ਕੋਲ ਆ ਗਈ, ਉਹਦੀ ਕਾਫੀ ਲੋਕਾਂ ਨੇ ਵਰਤੀ ਵੀ ਹੈ। ਪਰ ਦੂਜੇ ਪਾਸੇ ਗੱਲ ਇਹ ਆਉਂਦੀ ਹੈ ਕਿ ਟੈਕਨੋਲੋਜੀ ਆ ਗਈ, ਪੈਦਾ ਵੀ ਕਰ ਲਈ ਕਿਸਾਨ ਨੇ ਤੇ ਘੱਟ ਪਾਣੀ ਵੀ ਲੱਗ ਗਿਆ, ਫਿਰ ਉਹ ਜਾਣੀ ਕਿੱਥੇ ਹੈ, ਵੇਚਣੀ ਕਿੱਥੇ ਹੈ, ਉਹਦੀ MSP ਕਿੱਥੇ ਹੈ, ਉਹਦੀ ਮਾਰਕੀਟ ਕਲੀਅਰੈਂਸ ਕਿੱਥੇ ਹੈ।
ਉਹਦੀ ਖਰੀਦ ਦੀ।
ਉਹ ਭਾਰਤ ਸਰਕਾਰ ਨੇ ਪਿਛਲੇ ਸਾਲ ਤੁਹਾਨੂੰ ਪਤਾ ਹੋਏਗਾ ਕਿ ਉਹਨਾਂ ਨੇ ਕਿਹਾ ਜੀ ਓਕੇ, ਮੱਕੀ ਚੋਂ ਤੁਸੀਂ ਐਥਨੋਲ ਬਣਾ ਸਕਦੇ ਹੋ, ਤੇ ਪੰਜਾਬ ਦੇ ਵਿੱਚ ਐਥਨੋਲ ਬਣਾਉਣ ਦੀਆਂ ਜਿਹੜੀਆਂ 17-18 ਫੈਕਟਰੀਆਂ ਲੱਗੀਆਂ ਹੋਈਆਂ ਨੇ, ਉਹਦੀ ਰਿਕੁਆਇਰਮੈਂਟ, ਉਹਦੀ ਲੋੜ ਮੱਕੀ ਦੀ ਇੰਨੀ ਹੈ ਕਿ ਸਾਡੇ ਕੋਲ 4 ਮਿਲੀਅਨ ਟਨ ਮੱਕੀ ਪੈਦਾ ਹੁੰਦੀ ਹੈ ਤੇ ਸਾਡੀ ਰਿਕੁਆਇਰਮੈਂਟ ਜਿਹੜੀ ਹੈਗੀ ਹੈ ਉਹ 40 ਮਿਲੀਅਨ ਟਨ ਦੀ ਹੈ। ਸੋ ਬਹੁਤ ਵੱਡੀ ਰਿਕੁਆਇਰਮੈਂਟ ਹੈ। ਪਰ ਉਹਦੇ 'ਚ ਇਹ ਹੈ ਕਿ ਸਰਕਾਰਾਂ ਨੂੰ ਤੇ ਉਹਨਾਂ ਨੂੰ ਸਿਰ ਜੋੜ ਕੇ ਬੈਠ ਕੇ ਇਹ ਏਰੀਆ ਡਿਵਾਈਡ ਕਰਕੇ ਉਹ ਕਰਨਾ ਪਏਗਾ। ਪਲੱਸ ਸਰਕਾਰ ਨੂੰ ਉਸ ਚੀਜ਼ ਦੀ ਗਰੰਟੀ ਦੇਣੀ ਪਏਗੀ ਇਨ ਬਿਟਵੀਨ ਕਿ ਜੀ ਆਹ ਅਸੀਂ 1000 ਕਰੋੜ ਰੁਪਏ ਇੱਕ ਪਾਸੇ ਰੱਖ ਲਿਆ, ਜੇ ਕਿਸਾਨ ਨੂੰ ਬਾਈ ਦੀ ਵੇ ਕੋਈ ਫੈਕਟਰੀ ਨਹੀਂ ਚੱਕਦੀ ਤਾਂ ਅਸੀਂ ਉਹਨੂੰ ਚੱਕ ਕੇ ਤੇ ਪਲੱਸ ਆਪਣੀਆਂ ਜਿਹੜੀਆਂ ਸਰਕਾਰ ਦੀਆਂ ਬੋਰਡ ਕਾਰਪੋਰੇਸ਼ਨ ਹੈ, ਮਾਰਕਫੈਡ ਹੈ, ਪੰਜਾਬ ਐਗਰੋ ਹੈ, ਉਹਨਾਂ ਤੋਂ ਉਸ ਤਰ੍ਹਾਂ ਦੀ ਚੀਜ਼ਾਂ ਲਵਾ ਕੇ ਸੋ ਇੱਕ ਪਾਲਿਸੀ ਡਿਸੀਜਨ ਲੈਣਾ ਪਏਗਾ। ਅੱਛਾ, ਉਸ ਪਾਲਿਸੀ ਡਿਸੀਜਨ ਦੇ ਵਿੱਚ ਫਿਰ ਇਹ ਵੀ ਆ ਜਾਏਗਾ ਕਿ ਉਹਦੇ ਨਾਲ ਕਿੰਨੀ ਥੋੜੀ ਬਿਜਲੀ ਬਚਦੀ ਹੈ, ਕਿੰਨੀ ਕੁ ਡਿਵਰਸਿਫਿਕੇਸ਼ਨ, ਕਿੰਨਾ ਕੁ ਪਾਣੀ ਬਚਦਾ, ਕਿਉਂਕਿ ਪਾਣੀ ਦੀ ਕੀਮਤ ਕੋਈ ਨਹੀਂ, ਜਿੰਨਾ ਮਰਜ਼ੀ ਆਪਾਂ ਕੱਢ ਕੇ ਬਾਹਰ ਦੇਈ ਜਾਂਦੇ ਹਾਂ। ਸੋ ਇਸ ਕਰਕੇ ਉਹਦੀ ਜੋ ਸੈਂਸਿਟੀਵਿਟੀ ਉਹਦੇ ਵਾਸਤੇ ਬਣਦੀ ਹੈ ਉਹ ਨਹੀਂ ਬਣਦੀ। ਸੋ ਉਹਦੇ ਵਾਸਤੇ ਜ਼ਰੂਰੀ ਹੈ ਕਿ ਪਾਲਿਸੀ ਜਿਹੜੀ ਪਲੈਨਿੰਗ ਹੈ ਉਹ ਕੀਤੀ ਜਾਵੇ ਤੇ ਡਿਵਰਸਿਫਿਕੇਸ਼ਨ ਵੀ ਹੋ ਸਕਦੀ ਹੈ, ਕਾਟਨ ਦੇ ਵਿੱਚ ਵੀ ਹੋ ਸਕਦੀ ਹੈ। ਹੁਣ ਕਾਟਨ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਜਿਹੜਾ ਹੁਣ ਪਿੰਕ ਬੋਰਰ ਆਇਆ ਹੋਇਆ, ਉਹਦੇ ਨੂੰ ਕੰਟਰੋਲ ਕਰਨ ਵਾਸਤੇ ਜਿੰਨੀ ਰਿਸਰਚ ਐਂਡ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਓਨਾ ਪੈਸਾ ਅਵੇਲੇਬਲ ਨਹੀਂ ਹੈ। ਦੂਜਾ ਹੁਣ ਸਾਇੰਟਿਸਟ ਇਹ ਕਹਿ ਰਹੇ ਨੇ ਵੀ ਇਹ ਜਿੰਨੀਆਂ ਕੀੜੇ ਮਕੌੜੇ ਆ ਰਹੇ ਨੇ ਇਸ ਕਰਕੇ ਆ ਰਹੇ ਨੇ ਕਿ ਕਿਉਂਕਿ ਕਾਟਨ ਦੇ ਏਰੀਏ 'ਚ ਕਾਟਨ ਤਾਂ ਰਹਿ ਗਈ 1 ਲੱਖ ਹੈਕਟੇਅਰ ਤੇ ਝੋਨਾ ਹੋ ਗਿਆ ਇੰਨਾ ਜ਼ਿਆਦਾ, ਝੋਨੇ ਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਨਮੀ ਹੁੰਦੀ ਹੈ ਉਹਨਾਂ ਦਿਨਾਂ ਦੇ ਵਿੱਚ, ਸੋ ਉਹ ਇੰਨੇ ਕੀੜੇ ਮਕੌੜੇ ਪੈਦਾ ਕਰਨ ਦੀ ਸਥਿਤੀ ਪੈਦਾ ਕਰ ਦਿੰਦੀ ਹੈ, ਹਾਲਾਤ ਪੈਦਾ ਕਰ ਦਿੰਦੀ ਹੈ ਕਿ ਉਹ ਕੀੜੇ ਮਕੌੜੇ ਆਣ ਕੇ ਨੁਕਸਾਨ ਕਰ ਜਾਂਦੇ ਨੇ ਕਾਟਨ ਦਾ। ਸੋ ਕਾਟਨ ਏਰੀਏ 'ਚ ਝੋਨਾ ਚਾਹੀਦਾ ਹੀ ਨਹੀਂ, ਕਿਉਂਕਿ ਕਾਟਨ ਇਹ ਚਾਹੁੰਦੀ ਹੈ, ਕਪਾਹ ਇਹ ਚਾਹੁੰਦੀ ਹੈ ਕਿ ਉੱਥੇ ਜਿਹੜਾ ਪਾਣੀ ਵੀ ਘੱਟ ਹੋਵੇ, ਮੀਂਹ ਵੀ ਘੱਟ ਹੋਵੇ ਤੇ ਮੋਇਸਚਰ ਵੀ ਘੱਟ ਹੋਵੇ। ਸੋ ਇਹ ਚੀਜ਼ਾਂ ਦੇ ਉੱਤੇ ਸਾਨੂੰ ਜਿਹੜੇ ਐਗਰੋਕਲਾਈਮੈਟਿਕ ਜ਼ੋਨਸ ਨੇ ਉਹ ਬਣਾ ਕੇ ਜੇ ਕੰਮ ਕੀਤਾ ਜਾਵੇ, ਹੁਣ ਨੂੰ ਤਾਂ ਸਭ ਕੁਝ ਹੋ ਸਕਦਾ ਜੀ।